ਕਿੱਦਾਂ ਤੁਹਾਡੇ ਮਨ ਦੇ ਵਿੱਚ ਸੋਚ ਆਇਆ ਕਿ ਇਹ ਖੇਡ ਖੇਡਣੀ ਚਾਹੀਦੀ ਹੈ?
ਮੈਨੂੰ ਸਟਾਰਟਿੰਗ ਤੋਂ ਬੋਕਸਿੰਗ ਦਾ ਬਹੁਤ ਜ਼ਿਆਦਾ ਸ਼ੌਂਕ ਸੀਗਾ।
ਕਿਸ ਤਰ੍ਹਾਂ ਕਿੱਥੇ ਕਿੱਥੇ ਹੁਣ ਤੱਕ ਤੁਸੀਂ ਖੇਡੇ ਹੋ ਜਿਹੜੀ ਇਹ?
ਹੁਣ ਤੱਕ ਤਾਂ ਜੀ ਮੈਂ ਬਹੁਤ ਜਗ੍ਹਾ 'ਤੇ ਖੇਡ ਕੇ ਆਈ ਹਾਂ, ਸੰਗਰੂਰ, ਬਠਿੰਡਾ, ਲੁਧਿਆਣਾ।
ਕਿੰਨੇ ਮੈਡਲ ਜਿੱਤੇ ਨੇ ਇਸ ਦੇ ਵਿੱਚ ਤੁਸੀਂ?
ਮੈਂ ਟਵੰਟੀ ਪਲੱਸ ਮੈਡਲ ਜਿੱਤੇ ਨੇ ਜੀ ਹੁਣ ਤੱਕ ਦੇ।
ਹੁਣ ਤੁਸੀਂ ਪੜ੍ਹ ਲਿਖ ਕੇ, ਕਹਿਣ ਦਾ ਮਤਲਬ ਖੇਡ ਕੇ ਕਿੱਕ ਬਾਕਸਿੰਗ 'ਚ ਕੀ ਬਣਨਾ ਚਾਹੁੰਦੇ ਨੇ, ਕੀ ਤੁਹਾਡੇ ਵੱਡੇ ਸੁਪਨੇ ਨੇ?
ਮੈਂ ਜੀ ਪੜ੍ਹ ਲਿਖ ਕੇ ਅਤੇ ਗੇਮ ਕਰਕੇ ਮੈਂ ਆਰਮੀ 'ਚ ਆਫਿਸਰ ਬਣਨਾ ਚਾਹੁੰਦੀ ਹਾਂ ਜੀ।
ਕੀ ਮੰਗ ਕਰਦੇ ਹੋ ਸਰਕਾਰ ਤੋਂ ਤੁਸੀਂ?
ਮੈਂ ਤਾਂ ਮੰਗ ਇਹੀ ਕਰਦਾ, ਜੇ ਇਹੋ ਜਿਹਾ ਸਾਡਾ ਸਮਾਂ ਨਿਕਲ ਗਿਆ, ਉਹ ਸਾਡਾ ਤਾਂ ਸਮਾਂ ਜੇ ਬੱਚਿਆਂ ਦਾ ਆਵੇ ਨਾ।
ਜਿਵੇਂ ਕਿ ਅੱਜ ਕੱਲ੍ਹ ਦੀ ਤੁਹਾਨੂੰ ਪਤਾ ਹੀ ਆ, ਨੌਜਵਾਨ ਪੀੜ੍ਹੀ ਨਸ਼ਿਆਂ ਦੇ ਵਿੱਚ ਡੁੱਬਦੀ ਜਾ ਰਹੀ ਆ, ਉਹਨਾਂ ਨੂੰ ਇਸ ਦੇ ਖੇਡਾਂ ਤੁਸੀਂ ਖੇਡਦੇ ਹੋ, ਕੀ ਮੈਸੇਜ ਦੇਣਾ ਚਾਹੁੰਦੇ ਹੋ?
ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਬਹੁਤ ਜ਼ਿਆਦਾ ਨਸ਼ਿਆਂ ਦੇ ਵਿੱਚ ਡੁੱਬੀ ਜਾ ਰਹੀ ਹੈ, ਉਹ ਅੰਨੇ ਹੋਏ ਪਏ ਆ ਨਸ਼ੇ ਦੇ ਵਿੱਚ। ਉਹਨਾਂ ਨੂੰ ਬਸ ਮੈਂ ਇਹ ਸੰਦੇਸ਼ ਦੇਣਾ ਚਾਹੁੰਦੀ ਹਾਂ ਕਿ ਉਹਨਾਂ ਨੂੰ ਨਾ ਜ਼ਿਆਦਾ ਤੋਂ ਜ਼ਿਆਦਾ ਗੇਮਾਂ ਵਿੱਚ ਜਾਣਾ ਚਾਹੀਦਾ ਅਤੇ ਆਪਣੇ ਸਰੀਰ ਨੂੰ ਵਧੀਆ ਬਣਾਉਣਾ ਚਾਹੀਦਾ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Sanjha TV, ਮੈਂ ਹੈਪੀ। ਅੱਜ ਅਸੀਂ ਖੜ੍ਹੇ ਹਾਂ ਬਰਨਾਲਾ ਦੇ ਫੁਆਰਾ ਚੌਂਕ ਦੇ ਵਿੱਚ, ਜਿੱਥੇ ਕਿ ਤੁਹਾਨੂੰ ਇਸ ਝੁੱਗੀ ਝੌਂਪੜੀ ਦੀਆਂ ਤਸਵੀਰਾਂ ਦਿਖਾਵਾਂਗੇ, ਕਿਸ ਤਰ੍ਹਾਂ ਦੇ ਤਸਵੀਰਾਂ ਨੇ। ਫਿਰ ਵੀ ਗਰੀਬ ਪਰਿਵਾਰ ਆ ਤੇ ਉਸ ਦੇ ਵਿੱਚੋਂ ਹੀ ਅੱਜ ਉਹਨਾਂ ਦੀ ਇੱਕ ਲੜਕੀ ਕਿੱਕ ਬਾਕਸਿੰਗ ਦੇ ਵਿੱਚ ਖੇਡੀ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿਸ ਤਰ੍ਹਾਂ ਦਾ ਸਫ਼ਰ ਹੈ ਤੁਹਾਡਾ। ਉਹ ਨਾਲ ਨੇ ਸਾਡੇ। ਕੀ ਨਾਮ ਆ ਪੁੱਤ?
ਮੇਰਾ ਨਾਮ ਪੂਜਾ ਜੀ।
ਕਿਵੇਂ ਦੇਖਦੇ ਹੋ, ਕਿੱਦਾਂ ਤੁਹਾਡੇ ਮਨ ਦੇ ਵਿੱਚ ਸੋਚ ਆਇਆ ਕਿ ਇਹ ਖੇਡ ਖੇਡਣੀ ਚਾਹੀਦੀ ਹੈ?
ਮੈਨੂੰ ਸਟਾਰਟਿੰਗ ਤੋਂ ਬੋਕਸਿੰਗ ਦਾ ਬਹੁਤ ਜ਼ਿਆਦਾ ਸ਼ੌਂਕ ਸੀਗਾ ਅਤੇ ਮੈਨੂੰ ਮੈਂ ਵੈਸੇ ਊਂ ਖੇਡਦੀ ਹੁੰਦੀ ਸੀ। ਉਦੋਂ ਬਾਅਦ ਮੈਂ ਕ ਸਕੂਲ 'ਚ ਗਈ ਜਦੋਂ ਫਸਟ ਡੇ ਮੈਨੂੰ ਸਰ ਨੇ ਕਿਹਾ ਵੀ ਖੇਡਾਂ 'ਚ ਪ੍ਰੇਰਿਤ ਕੀਤਾ ਵੀ ਤੂੰ ਖੇਡਾਂ ਵਿੱਚ ਖੇਡਿਆ ਕਰ। ਉਦੋਂ ਤੋਂ ਹੀ ਮੈਂ ਮੈਨੂੰ ਬੋਕਸਿੰਗ ਦਾ ਸ਼ੌਂਕ ਪੈ ਗਿਆ ਅਤੇ ਮੈਂ ਖੇਡਣ ਲੱਗ ਗਈ।
ਕਿਹੜੀ ਕਲਾਸ ਦੇ ਵਿੱਚ ਤੁਸੀਂ ਸਟੱਡੀ ਕਰਦੇ ਹੋ?
ਮੈਂ ਪਲੱਸ ਟੂ 'ਚ ਜੀ ਸਟੱਡੀ ਕਰਦੀ।
ਕਿਸ ਤਰ੍ਹਾਂ ਕਿੱਥੇ ਕਿੱਥੇ ਹੁਣ ਤੱਕ ਤੁਸੀਂ ਖੇਡੇ ਹੋ ਜਿਹੜੀ ਇਹ?
ਹੁਣ ਤੱਕ ਤਾਂ ਜੀ ਮੈਂ ਬਹੁਤ ਜਗ੍ਹਾ 'ਤੇ ਖੇਡ ਕੇ ਆਈ ਹਾਂ, ਸੰਗਰੂਰ, ਬਠਿੰਡਾ, ਲੁਧਿਆਣਾ ਅਤੇ ਬਹੁਤ ਜ਼ਿਆਦਾ। ਹੁਣ ਨੈਸ਼ਨਲ ਮੈਂ ਝਾਰਖੰਡ ਖੇਡ ਕੇ ਆਈ ਸੀ ਦੋ ਹਜ਼ਾਰ ਤੇਈ ਦੇ ਵਿੱਚ।
ਕਿੰਨੇ ਮੈਡਲ ਜਿੱਤੇ ਨੇ ਇਸ ਦੇ ਵਿੱਚ ਤੁਸੀਂ?
ਮੈਂ ਟਵੰਟੀ ਪਲੱਸ ਮੈਡਲ ਜਿੱਤੇ ਨੇ ਜੀ ਹੁਣ ਤੱਕ ਦੇ।
ਘਰ ਦਾ ਗੁਜ਼ਾਰਾ ਕਿਸ ਤਰ੍ਹਾਂ ਚੱਲਦਾ? ਜਿਵੇਂ ਕਿ ਦੇਖਿਆ ਸੀ ਤੁਸੀਂ ਗਰੀਬ ਪਰਿਵਾਰ ਤੋਂ ਬਿਲੋਂਗ ਕਰਦੇ ਹੋ, ਫਿਰ ਵੀ ਤੁਹਾਡੀ ਮਦਦ ਤੁਹਾਡੀ ਸਰਕਾਰਾਂ ਵੱਲੋਂ ਮਦਦ ਜਾਂ ਕਿਸੇ ਵੱਲੋਂ ਹੋਰ ਕੋਚਿੰਗ ਵਗੈਰਾ ਤੁਹਾਡੇ?
ਨਹੀਂ ਜੀ, ਹੁਣ ਤੱਕ ਦੀ ਸਾ ਸਰਕਾਰ ਨੇ ਤਾਂ ਸਾਡੀ ਕੋਈ ਮਦਦ ਨਹੀਂ ਕੀਤੀ। ਪਾਨ ਸਿੰਘ ਜੱਸੀ ਸਰ ਨੇ ਜਿਹੜੇ ਹੁਣ ਤੱਕ ਸਾਨੂੰ ਦੋ ਹਜ਼ਾਰ ਤਿੰਨ ਤੋਂ ਸਾਡੀ ਬਹੁਤ ਜ਼ਿਆਦਾ ਹੈਲਪ ਕਰ ਰਹੇ ਨੇ, ਉਹਨਾਂ ਨੇ ਹੀ ਸਾਨੂੰ ਹੁਣ ਤੱਕ ਪੜ੍ਹਾਇਆ। ਮੇਰੇ ਮੇਰੇ ਗੇਮ ਦਾ ਵੀ ਕਈ ਵਾਰੀ ਖਰਚਾ ਉਹੀ ਚੱਕਦੇ ਨੇ। ਸਰ ਸਾਡੀ ਹੁਣ ਤੱਕ ਬਹੁਤ ਹੈਲਪ ਕਰਦੇ ਨੇ, ਬਾਕੀ ਸਰਕਾਰ ਵੱਲੋਂ ਸਾਨੂੰ ਕੋਈ ਹੈਲਪ ਨਹੀਂ ਆਈ ਹੁਣ ਤੱਕ।
ਹੁਣ ਤੁਸੀਂ ਪੜ੍ਹ ਲਿਖ ਕੇ, ਕਹਿਣ ਦਾ ਮਤਲਬ ਖੇਡ ਕੇ ਕਿੱਕ ਬਾਕਸਿੰਗ 'ਚ ਕੀ ਬਣਨਾ ਚਾਹੁੰਦੇ ਨੇ, ਕੀ ਤੁਹਾਡੇ ਵੱਡੇ ਸੁਪਨੇ ਨੇ?
ਮੈਂ ਜੀ ਪੜ੍ਹ ਲਿਖ ਕੇ ਅਤੇ ਗੇਮ ਕਰਕੇ ਮੈਂ ਆਰਮੀ 'ਚ ਆਫਿਸਰ ਬਣਨਾ ਚਾਹੁੰਦੀ ਹਾਂ ਜੀ।
ਹੋਰ ਕੀ ਮੰਗ ਕਰਦੇ ਆ ਸਰਕਾਰਾਂ ਤੋਂ?
ਬਸ ਸਰਕਾਰ ਤੋਂ ਇਹੀ ਮੰਗ ਆ ਕਿ ਸਾਡੀ ਹੈਲਪ ਕਰਿਆ ਜਾ ਕਰੀ ਜਾਵੇ ਇਹ 'ਤੇ ਵੀ ਜੋ ਸਾਡੇ ਸੁਪਨੇ ਨੇ ਉਹਦੇ ਵਿੱਚ ਮਦਦ ਕਰੇ ਸਰਕਾਰ।
ਜੇ ਕਿਸੇ ਨੇ ਤੁਹਾਡੇ ਤੱਕ ਕਿਸੇ ਨੇ ਪਹੁੰਚਣਾ ਹੋਵੇ ਤਾਂ ਤੁਹਾਡੀ ਮਦਦ ਕਰਨੀ ਹੋਵੇ, ਕਿੱਥੇ ਪਹੁੰਚੇ, ਕੀ ਨੰਬਰ ਆ ਤੁਹਾਡਾ?
ਬਰਨਾਲਾ ਬਾਈ ਏਕੜ ਫੁਹਾਰਾ ਚੌਂਕ।
ਕਿੰਨਾ ਨੰਬਰ ਆ ਜਿਹੜਾ ਤੁਹਾਡੇ ਨਾਲ ਜੇ ਕਿਸੇ ਨੇ ਕਨੈਕਟ ਕਰਨਾ ਹੋਵੇ?
ਅਠਾਨਵੇਂ ਸੱਤ ਸੌ ਛੱਬੀ ਤੀਹ ਨੌ ਸੌ ਛਿਆਸੀ ਮੇਰੇ ਪਾਪਾ ਦਾ ਨੰਬਰ ਆ।
ਤੇ
ਅਠਾਨਵੇਂ ਸੱਤ ਸੌ ਛੱਬੀ ਤੀਹ ਨੌ ਸੌ ਛਿਆਸੀ।
ਤੇ ਉਹਨਾਂ ਦੇ ਪਰਿਵਾਰਕ ਮੈਂਬਰ ਵੀ ਨੇ ਸਾਡੇ ਨਾਲ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਕਿਸ ਤਰ੍ਹਾਂ ਉਹਨਾਂ ਦੇ ਫਾਦਰ ਸਾਹਿਬ ਬੈਠੇ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਕੀ ਕਹਿਣਾ ਚਾਹੁੰਦੇ ਨੇ ਉਹ। ਕੀ ਨਾਮ ਆ ਜੀ?
ਪਿੰਦੂ ਜੋਗੀ।
ਕੀ ਮੰਗ ਕਰਦੇ ਹੋ ਸਰਕਾਰ ਤੋਂ ਤੁਸੀਂ?
ਮੈਂ ਤਾਂ ਮੰਗ ਇਹੀ ਕਰਦਾ, ਜੇ ਇਹੋ ਜਿਹੇ ਸਾਡਾ ਨੇ ਸਮਾਂ ਨਿਕਲ ਗਿਆ, ਉਹ ਸਾਡਾ ਤਾਂ ਸਮਾਂ ਜੇ ਬੱਚਿਆਂ ਦਾ ਆਵੇ ਨਾ, ਵਧੀਆ ਬੱਚਿਆਂ ਦੀ ਭਵਿੱਖ ਬਾਣੀ ਹੋਵੇ, ਵਧੀਆ ਬੱਚੇ ਤਰੱਕੀਆਂ ਕਰਨ, ਮਾੜਾ ਮੋਟਾ ਕੋਈ ਬਣ ਬਣ ਕੇ ਪੜ੍ਹ ਲਿਖ ਕੇ ਕੋਈ ਸਰਕਾਰੀ ਨੌਕਰੀਆਂ ਦੇ ਕੋਈ ਅਫਸਰ ਬਣ ਜਾਣ। ਸਾਡੀ ਜ਼ਿੰਦਗੀ ਜਿਹੜੇ ਸਾਡੀ ਕੁੱਲੀਆਂ ਚੋਂ ਨਿਕਲ ਕੇ ਕੋਈ ਹੋਰ ਪਾਸੇ ਮਾੜਾ ਮੋਟਾ ਕੋਈ ਟਿਕਾਣਾ ਥਾਂ ਟਿਕਾਣਾ ਬਣ ਜਾਵੇ ਬੱਚਿਆਂ ਦਾ, ਪੜ੍ਹ ਲਿਖ ਕੇ ਕੋਈ ਸਰਕਾਰੀ ਨੌਕਰੀ ਜਾਂ ਕੋਈ ਵੀ ਨੌਕਰੀ ਬੱਚਿਆਂ ਨੂੰ ਮਿਲ ਜਾਵੇ ਤਾਂ ਬਹੁਤ ਵਧੀਆ। ਬਸ ਸਾਡੀ ਇਹੀ ਮੰਗ ਹੈ।
ਇਹ ਸਨ ਇਹਨਾਂ ਦੇ ਪਰਿਵਾਰਕ ਮੈਂਬਰ। ਜਿਸ ਤਰ੍ਹਾਂ ਤੁਸੀਂ ਇੰਨੀ ਮਿਹਨਤ ਕਰਦੇ ਹੋ, ਮਿਹਨਤ ਹੋਣ ਦੇ ਬਾਵਜੂਦ ਤੁਹਾਨੂੰ ਘਰਦਿਆਂ ਦਾ ਕਿਸ ਤਰ੍ਹਾਂ ਦਾ ਸਹਿਯੋਗ ਮਿਲ ਰਿਹਾ?
ਮੈਨੂੰ ਘਰਦਿਆਂ ਦਾ ਬਹੁਤ ਜ਼ਿਆਦਾ ਸਹਿਯੋਗ ਮਿਲ ਰਿਹਾ ਗਾ। ਮੇਰੇ ਮੰਮੀ ਡੈਡੀ ਦੇ ਨਾਲ ਨਾਲ ਮੇਰੇ ਨਾਨੂ ਵੀ ਨੇ, ਇਹ ਵੀ ਮੇਰਾ ਬਹੁਤ ਜ਼ਿਆਦਾ ਸਾਥ ਦਿੰਦੇ ਨੇ ਵੀ ਗੇਮਾਂ 'ਚ ਜਾਣ ਦਾ। ਨਹੀਂ ਤਾਂ ਕੁੜੀਆਂ ਨੂੰ ਨਾ ਸਾਡੇ ਜ਼ਿਆਦਾਤਰ ਗਰੀਬ ਘਰ ਦੇ ਵਿੱਚ ਨਾ ਤਾਂ ਇੰਨਾ ਪੜ੍ਹਾਉਂਦੇ ਆ, ਨਾ ਕੋਈ ਗੇਮਾਂ 'ਚ ਜਾਣ ਦਿੰਦਾ। ਮੈਂ ਸਾਡੇ ਪਰਿਵਾਰ 'ਚ, ਸਾਡੇ ਖਾਨਦਾਨ ਤੋਂ ਮੈਂ ਪਹਿਲੀ ਕੁੜੀ ਹਾਂ ਜਿਹੜੀ ਇੰਨੀ ਅੱਗੇ ਜਾ ਰਹੀ ਹਾਂ।
ਜਿਵੇਂ ਕਿ ਅੱਜ ਕੱਲ੍ਹ ਦੀ ਤੁਹਾਨੂੰ ਪਤਾ ਹੀ ਹੈ ਨੌਜਵਾਨ ਪੀੜ੍ਹੀ ਨਸ਼ਿਆਂ ਦੇ ਵਿੱਚ ਡੁੱਬਦੀ ਜਾ ਰਹੀ ਆ, ਉਹਨਾਂ ਨੂੰ ਇਸ ਦੇ ਖੇਡਾਂ ਤੁਸੀਂ ਖੇਡਦੇ ਹੋ, ਕੀ ਮੈਸੇਜ ਦੇਣਾ ਚਾਹੁੰਦੇ ਹੋ?
ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਬਹੁਤ ਜ਼ਿਆਦਾ ਨਸ਼ਿਆਂ ਦੇ ਵਿੱਚ ਡੁੱਬੀ ਜਾ ਰਹੀ ਹੈ, ਉਹ ਅੰਨੇ ਹੋਏ ਪਏ ਆ ਨਸ਼ੇ ਦੇ ਵਿੱਚ। ਉਹਨਾਂ ਨੂੰ ਬਸ ਮੈਂ ਇਹੀ ਸੰਦੇਸ਼ ਦੇਣਾ ਚਾਹੁੰਦੀ ਹਾਂ ਕਿ ਉਹਨਾਂ ਨੂੰ ਨਾ ਜ਼ਿਆਦਾ ਤੋਂ ਜ਼ਿਆਦਾ ਗੇਮਾਂ ਵਿੱਚ ਜਾਣਾ ਚਾਹੀਦਾ ਅਤੇ ਆਪਣੇ ਸਰੀਰ ਨੂੰ ਵਧੀਆ ਬਣਾਉਣਾ ਚਾਹੀਦਾ, ਨਾ ਕਿ ਨਸ਼ਿਆਂ ਦੇ ਵਿੱਚ ਵੜ ਕੇ ਆਪਣੀ ਜ਼ਿੰਦਗੀ ਖਰਾਬ ਕਰਨੀ ਚਾਹੀਦੀ ਆ। ਮੰਮੀ ਡੈਡੀ ਨੂੰ ਦੁੱਖ ਹੀ ਦਿੰਦੇ ਨੇ ਉਹ ਵਾਧੂ ਦਾ, ਮੰਮੀ ਡੈਡੀ ਉਹਨਾਂ ਦੇ ਟੈਨਸ਼ਨ ਦੇ ਵਿੱਚ ਹੋਰ ਮਰ ਜਾਂਦੇ ਨੇ। ਬਾਕੀ ਉਹਨਾਂ ਨੂੰ ਨਹੀਂ ਕਰਨਾ ਚਾਹੀਦਾ ਇੱਦਾਂ ਦਾ, ਉਹਨਾਂ ਨੂੰ ਵਧੀਆ ਮਿਹਨਤ ਕਰਨੀ ਚਾਹੀਦੀ ਹੈ, ਵਧੀਆ ਪੜ੍ਹਾਈ ਕਰਕੇ ਵੀ ਪੰਜਾਬ ਦਾ ਨਾਮ ਰੌਸ਼ਨ ਕਰਨਾ ਚਾਹੀਦਾ, ਨਾ ਕਿ ਪੰਜਾਬ ਦਾ ਨਾਮ ਨਾਸ਼ ਕਰਨਾ ਚਾਹੀਦਾ ਇੱਦਾਂ ਦੇ ਬੱਚਿਆਂ ਨੂੰ।
ਉਹਨਾਂ ਦੇ ਨਾਨਾ ਜੀ ਵੀ ਨੇ ਸਾਡੇ ਨਾਲ, ਉਹਨਾਂ ਨਾਲ ਗੱਲਬਾਤ ਕਰਾਂਗੇ। ਕੀ ਨਾਮ ਹੈ ਜੀ?
ਵੀਰਾਨਾਥ। ਵੀਰਾ।
ਕਿਵੇਂ ਦੇਖਦੇ ਹੋ ਤੁਹਾਡੀ ਕੁੜੀ ਇੰਨੀ ਮਿਹਨਤ ਕਰਦੀ ਆ?
ਮਿਹਨਤ ਸਾਡੀ ਕੁੜੀ ਇੱਦਾਂ ਕਰਦੀ ਹੈ ਜੀ, ਅਸੀਂ ਵੱਡੇ ਹਾਂ, ਨਾਨੇ ਨੇ, ਨਾਨੇ ਹਾਂ ਅਸੀਂ।
ਜੀ।
ਜੇ ਸਾਡੀ ਸੋਚ ਵਧੀਆ ਹੈ ਤੇ ਤਾਂ ਹੀ ਅਸੀਂ ਇਹ ਬੱਚਿਆਂ ਨੂੰ ਗਾਹਾਂ ਲੈ ਕੇ ਜਾ ਰਹੇ ਹਾਂ। ਸਾਡੀ ਬੇਨਤੀ, ਸਾਡੀ ਮੰਗ ਆ, ਸਾਡੀ ਇਹੀ ਮੰਗ ਹੈ, ਸਾਡੇ ਬੱਚੇ ਜਿਵੇਂ ਵੱਡਿਆਂ ਦੇ ਲੋਕਾਂ, ਵੱਡੇ ਲੋਕਾਂ ਦੇ ਵੱਡੇ ਵੱਡੇ ਮੁਲਾਜ਼ਮ ਹੋ ਰਹੇ ਨੇ, ਜੱਜ ਕਮਿਸ਼ਨ ਤੱਕ ਪਹੁੰਚ ਰਹੇ ਨੇ, ਸਾਡੇ ਬੱਚੇ ਕਿਉਂ ਨਹੀਂ ਪਹੁੰਚ ਸਕਦੇ?
ਕੀ ਮੰਗ ਕੀ ਮੰਗ ਕਰਦੇ ਹੋ ਸਰਕਾਰ?
ਅਸੀਂ ਗਰੀਬ ਜ਼ਰੂਰ ਹਾਂ, ਵੀ ਸਾਡੇ ਬੱਚੇ ਵੀ ਪਹੁ- ਪਹੁੰਚ ਸਕਦੇ ਨੇ ਜੀ। ਸਾਡੀ ਆਹੀ ਬੇਨਤੀ ਹੈ।
ਇਹ ਸਨ ਉਹਨਾਂ ਦੇ ਪਰਿਵਾਰਕ ਮੈਂਬਰ ਜਿਨ੍ਹਾਂ ਨੇ ਦੱਸਿਆ ਕਿ ਸਾਡੀ ਇਹੀ ਬੇਨਤੀ ਆ ਕਿ ਅਸੀਂ ਪੜ੍ਹ ਲਿਖ ਕੇ ਆਪਣੀ ਕੁੜੀ ਨੂੰ ਸਰਕਾਰੀ ਨੌਕਰੀ ਦਵਾ ਸਕੀਏ।
ਹਾਂਜੀ, ਸਾਡੀ ਆਹੀ ਬੇਨਤੀ ਹੈ, ਸਾਡੇ ਬੱਚੇ ਵੀ।
ਦੇਖਦੇ ਰਹੋ Sanjha TV ਬਰਨਾਲਾ।